ਤੁਸੀਂ ਸ਼ੁਰੂ ਦੇ ਵਿੱਚ ਗੱਲ ਇੱਕ ਕਹੀ ਸੀ, ਜਿਹੜੇ ਵੀ ਗਲਤ ਫੈਸਲੇ ਹੋਏ ਉਦੋਂ ਤੁਸੀਂ ਵੀ ਸਾਰਿਆਂ ਨੇ ਮੰਨਿਆ ਕਿ ਅਸੀਂ ਵੀ ਨਾਲ ਸੀ, ਪਰ ਉਹ ਕਿਸੇ ਤਰੀਕੇ ਨਾਲ ਰੋਕੇ ਜਾ ਸਕਦੇ ਸੀ ਚੰਦੂਮਾਜਰਾ ਸਾਹਿਬ, ਉਹ ਫੈਸਲੇ ਵੱਡੇ ਜਿਹੜੇ ਹੋਏ ਸੀ ਗਲਤ?
ਹਾਂ, ਦੇਖੋ, ਰੋਕਣ ਦਾ ਅਸੀਂ ਯਤਨ ਵੀ ਕੀਤਾ ਪਰ ਰੁਕੇ ਨਹੀਂ ਹੈ।
ਹੂੰ
ਅਸੀਂ ਬੜਾ ਯਤਨ ਕੀਤਾ। ਤੁਸੀਂ ਹੋਰ ਤਾਂ ਹੋਰ ਜਿਹੜੀ ਸੀ ਨਾ ਪਾਣੀਆਂ ਦੇ ਮਾਮਲੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿਹੜਾ termination of water dispute act ਬਣਾਇਆ ਸੀ ਵਿਧਾਨ ਸਭਾ 'ਚ, ਉਹਦੀ ਫਾਈਵ ਬੀ ਕਲਾਸ ਸੀ ਜਿਹੜੀ, ਉਹ ਬੜੀ ਖਤਰਨਾਕ ਸੀ।
ਹੂੰ Vidhan Sabha 'ਚ ਕੀਤਾ ਜੀ, ਹੂੰ ਹੂੰ ਹੂੰ
ਜਦੋਂ ਸਾਡੀ ਸਰਕਾਰ ਆਈ ਅਤੇ ਮੈਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੋਂ ਇੱਕ ਦਿਨ ਪਹਿਲਾਂ ਬਿਆਨ ਦੇ ਦਿੱਤਾ ਵੀ ਅਸੀਂ ਇਹ ਖਤਮ ਕਰਾਂਗੇ, ਅਤੇ ਦੂਜੇ ਦਿਨ ਸਾਡੇ ਭਾਈਵਾਲਾਂ ਦਾ ਬਾਦਲ ਸਾਹਿਬ 'ਤੇ ਇੰਨਾ ਪ੍ਰਭਾਵ ਪਿਆ ਅਤੇ ਬਾਦਲ ਸਾਹਿਬ ਨੇ ਮੈਨੂੰ ਆਪ ਕਿਹਾ ਵੀ ਤੁਸੀਂ ਗਲਤ ਬਿਆਨ ਦੇ ਦਿੱਤਾ, ਆਪਾਂ ਕਰ ਨਹੀਂ ਸਕਣਾ ਇਹ।
ਹੂੰ ਹੂੰ ਯਾਨੀ ਉਹ ਪਹਿਲਾਂ ਅਕਾਲੀ ਦਲ ਨੇ ਕਰਨਾ ਸੀ, ਉਹ
ਮਤਲਬ ਨੈਚੁਰਲੀ ਅਕਾਲੀ ਦਲ ਨੇ ਉਹਨੂੰ ਮਤਲਬ ਉਹਨੂੰ ਖਤਮ ਕਰਨਾ ਸੀ, ਕਰਨਾ ਚਾਹੀਦਾ ਸੀ, ਕਮਿਟਮੈਂਟ ਸੀ।
ਤੁਹਾਡਾ ਆਈਡੀਆ ਸੀ ਉਹ। ਹਾਂ, ਪਰ ਅਕਾਲੀ ਦਲ ਤਾਂ ਲੜਦਾ ਰਿਹਾ ਤੇ ਫਿਰ ਬੀਜੇਪੀ ਕਿਉਂ ਉਹਦੇ ਖਿਲਾਫ ਸੀ?
ਮਤਲਬ
ਜੇ ਜੇ ਕਾਂਗਰਸ ਕਰ ਗਿਆ ਜਾ ਕੇ, ਕਾਂਗਰਸ ਦੀ ਸਰਕਾਰ ਕਰ ਗਈ ਫਿਰ।
ਮਤਲਬ ਗੱਲ ਤਾਂ ਇਹ ਹੈ ਨਾ ਵੀ ਕਮਿਟਮੈਂਟ 'ਤੇ ਪੂਰਾ ਨਾ ਉਤਰਨ ਦੀ ਨੀਤ ਨਹੀਂ ਸੀ।
ਹੂੰ ਹੂੰ
ਜੇ ਨੀਤ ਹੋਵੇ ਕਮਿਟਮੈਂਟ ਪੂਰੀ ਕਰਨ ਦੀ, ਫਿਰ ਤਾਂ ਸਾਰਾ ਕੁਝ ਹੋ ਜਾਂਦਾ।
ਹੂੰ
ਮੇਰਾ ਮਤਲਬ ਇਹੋ ਜਿਹਾ ਕੰਮ ਵੀ ਅਸੀਂ ਨਹੀਂ ਕਰਵਾ ਸਕੇ, ਹੋਰ ਤਾਂ ਹੋਰ।
ਹੂੰ।